ਲੋ ਜੀ, ਦਰਸ਼ਨ ਕਰੋ ਮਾਤਾ ਚਿੰਤਪੂਰਨੀ ਜੀ ਦੇ ਦਰਬਾਰ ਦੇ।
ਸੱਤਵੀਂ ਅੱਜ ਪੂਰਾ ਦਿਨ ਪੂਰੀ ਰਾਤ ਸੱਤਵੀਂ ਲੱਗਣੀ ਤੋਂ ਬਾਰਾਂ ਵਜੇ ਤੋਂ ਬਾਅਦ ਜੋਤਾਂ ਆ ਜਾਣੀਆਂ ਬਾਰਾਂ ਵਜੇ।
ਠੀਕ ਹੈ। ਅੱਛਾ, ਮਤਲਬ ਅੱਜ ਰਾਤ ਬਾਰਾਂ ਵਜੇ ਜਿਹੜੀ ਅਸ਼ਟਮੀ ਦੀ ਜੋਤਾਂ ਨੇ ਉਹ ਕਦੋਂ ਆਣੀਆਂ ਨੇ, ਮਤਲਬ ਕਦੋਂ ਤੋਂ ਸ਼ੁਰੂ ਨੇ? ਉਹਨਾਂ ਨੇ ਸਾਰੇ ਡਿਟੇਲ ਦੱਸੀ ਜੀ ਕਦੋਂ ਅਸ਼ਟਮੀ ਹੈ ਤੇ ਕਦੋਂ ਆਪਣੀ।
ਜੈ ਮਾਤਾ ਦੀ ਜੀ।
ਮੈਂ ਕਿਹਾ ਦੀਦੀ ਆਪਾਂ ਉੱਥੇ ਚਿੰਤਪੂਰਨੀ ਭਵਨ ਚ ਹੀ ਹਾਂ ਜੀ ਆਪਾਂ। ਅੱਜ ਰਾਤ ਤੋਂ ਅਸ਼ਟਮੀ ਸ਼ੁਰੂ ਹੈ ਜਿਵੇਂ ਉਹਨਾਂ ਜੈਕਾਰਾ ਮਾਂ ਚਿੰਤਪੂਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਅੱਜ ਹੈਗੀ ਹੈ ਸੱਤਵੀਂ ਤੇ ਅੱਜ ਰਾਤ ਨੂੰ ਅਸ਼ਟਮੀ ਸ਼ੁਰੂ ਹੋ ਜਾਏਗੀ। ਤੇ ਕਾਫੀ ਲੋਕਾਂ ਨੂੰ ਕਨਫਿਊਜ਼ਨ ਰਹਿੰਦੀ ਹੈ ਜੀ ਕਦੋਂ ਸੱਤਵੀਂ ਹੈ ਤੇ ਕਦੋਂ ਅਸ਼ਟਮੀ ਹੈ ਨਾ, ਪਤਾ ਨਹੀਂ ਲੱਗਦਾ ਨਾ ਕਦੋਂ ਹੈ ਨਾ, ਕਿ ਕਾਫੀ ਲੋਕੀ ਘਰੇ ਰਹਿ ਜਾਂਦੇ ਸੀ ਘਰੇ ਚੱਕਰ 'ਚੋਂ ਕਿ ਅੱਜ ਅਸ਼ਟਮੀ ਹੈ ਜਾਂ ਕੱਲ੍ਹ ਅਸ਼ਟਮੀ ਹੈ ਨਾ, ਕੋਈ ਇੱਕ ਦਿਨ ਪਹਿਲਾਂ ਪਹੁੰਚ ਜਾਂਦਾ, ਕੋਈ ਇੱਕ ਦਿਨ ਬਾਅਦ 'ਚ ਪਹੁੰਚ ਜਾਂਦਾ। ਤੇ ਇਸ ਵੀਡੀਓ 'ਚ ਅਸੀਂ ਤੁਹਾਨੂੰ ਪੂਰਾ ਕਰੈਕਟ ਦੱਸਾਂਗੇ ਕਦੋਂ ਅਸ਼ਟਮੀ ਦੀ ਰਾਤ ਹੈਗੀ ਹੈ ਜੀ। ਤੇ ਮੈਂ ਨਾ ਸਾਡੇ ਤੁਹਾਨੂੰ ਪਤਾ ਹੈ ਮਿਲਾਇਆ ਸੀਗਾ, ਜਿਵੇਂ ਤੁਹਾਨੂੰ ਨਾ ਅਸੀਂ ਉੱਥੇ ਮਿਲਾਇਆ ਸੀ ਕਿ ਜਿਹੜੇ ਸਾਡੇ ਦੀਦੀ ਸੀਗੇ ਪੁਲਿਸ ਮੁਲਾਜ਼ਮ ਚਿੰਤਪੂਰਨੀ ਦਰਬਾਰ ਵਿੱਚ, ਤੇ ਉਹਨਾਂ ਤੋਂ ਮੈਂ ਤੁਹਾਨੂੰ ਕਾਲ ਕਰੂੰਗਾ ਜੀ, ਕਾਲ ਕਰਕੇ ਉਹਨਾਂ ਨੂੰ ਪੁੱਛੂੰਗਾ ਪੰਡਤ ਜੀ ਕੋਲੋਂ ਕਿ ਕਦੋਂ ਅਸ਼ਟਮੀ ਹੈ ਜੀ। ਪੂਰੀ ਡਿਟੇਲ ਵੀਡੀਓ ਹੈ, ਪੂਰੀ ਵੀਡੀਓ ਦੇਖੋ ਜੀ ਤੇ ਨਾਲ ਤੁਹਾਨੂੰ ਪੂਰਾ ਜਾਣਕਾਰੀ ਵਿੱਚ ਮਿਲੀ ਜਾਏਗੀ। ਤੇ ਕਰਦੇ ਹਾਂ ਜੀ ਆਪਾਂ ਕਾਲ, ਰੁਕੋ ਜੀ।
ਹੈਲੋ,
ਹੈਲੋ, ਹਾਂਜੀ ਦੀਦੀ, ਪੈਰੀ ਪੈਂਦੇ ਜੀ।
ਖੁਸ਼ ਰਹੋ ਜੀ, ਕੀ ਹਾਲ ਹੈ?
ਬਸ ਠੀਕ ਹੈ, ਤੁਸੀਂ ਸੁਣਾਓ?
ਹਾਂਜੀ ਠੀਕ ਆ ਅਸੀਂ ਵੀ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਮੈਂ ਕਿਹਾ ਦੀਦੀ ਆਪਾਂ ਉੱਥੇ ਚਿੰਤਪੂਰਨੀ ਭਵਨ ਚ ਹੀ ਹਾਂ ਜੀ ਆਪਾਂ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਆਪਣੇ ਜਿਹੜੀ ਅਸ਼ਟਮੀ ਦੀ ਜੋਤਾਂ ਨੇ ਉਹ ਕਦੋਂ ਆਣੀਆਂ ਨੇ, ਮਤਲਬ ਕਦੋਂ ਤੋਂ ਸ਼ੁਰੂ ਨੇ?
ਸੱਤਵੀਂ ਅੱਜ ਪੂਰਾ ਦਿਨ ਪੂਰੀ ਰਾਤ ਸੱਤਵੀਂ ਲੱਗਣੀ ਤੋਂ ਬਾਰਾਂ ਵਜੇ ਤੋਂ ਬਾਅਦ ਜੋਤਾਂ ਆ ਜਾਣੀਆਂ ਬਾਰਾਂ ਵਜੇ।
ਠੀਕ ਹੈ। ਅੱਛਾ, ਮਤਲਬ ਅੱਜ ਰਾਤ ਬਾਰਾਂ ਵਜੇ ਨਾ ਜੀ, ਮਤਲਬ
ਹਾਂਜੀ ਹਾਂਜੀ, ਬਾਰਾਂ ਵਜੇ ਪੂਰੇ ਬਾਰਾਂ ਵਜੇ ਜੋਤਾਂ ਆਣੀ, ਕਿਉਂਕਿ ਬਾਰਾਂ ਵਜੇ ਤੋਂ ਬਾਅਦ ਦੂਸਰਾ ਦਿਨ ਚੜ ਜਾਣਾ ਨਾ,
ਹਾਂਜੀ ਹਾਂਜੀ।
ਫਿਰ ਬਾਰਾਂ ਵਜੇ ਤੇ ਜੋਤਾਂ ਬਾਅਦ ਆ ਜਾਣੀ ਆ।
ਅੱਛਾ ਠੀਕ ਹੈ ਜੀ, ਮਤਲਬ ਅਸ਼ਟਮੀ ਲੱਗ ਜਾਣੀ, ਮਤਲਬ ਅੱਜ ਹੀ ਅੱਜ ਹੀ ਰਾਤ ਨੂੰ ਬਾਰਾਂ ਵਜੇ।
ਅ- ਅਸ਼ਟਮੀ ਲੱਗ ਜਾਣੀ। ਹਾਂਜੀ ਹਾਂਜੀ ਹਾਂਜੀ, ਬਾਰਾਂ ਵਜੇ ਅੱਜ ਰਾਤ।
ਅੱਛਾ, ਅੱਜ ਰਾਤ ਨੂੰ ਬਾਰਾਂ ਵਜੇ।
ਹਾਂਜੀ।
ਚਲੋ ਠੀਕ ਹੈ ਜੀ, thank you ਦੀ ਦੱਸਣ ਵਾਸਤੇ ਧੰਨਵਾਦ ਜੀ। ਜੈ ਮਾਤਾ ਦੀ।
ਠੀਕ ਹੈ ਜੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ। ਸਕਦੇ ਹੋ ਤੁਸੀਂ ਜਿਵੇਂ ਦੀਦੀ ਜੀ ਨੇ ਪੂਰਾ ਦੱਸਿਆ, ਉਸ ਟਾਈਮ ਥੋੜੇ ਬਿਜ਼ੀ ਹੁੰਦੇ, ਤੁਹਾਨੂੰ ਪਤਾ ਹੀ ਹੈ ਮਾਤਾ ਚਿੰਤਪੂਰਨੀ ਦਾ ਨਾ ਰਸ਼ ਕਾਫੀ ਹੁੰਦਾ ਤੇ ਉਹ ਟ੍ਰੈਫਿਕ ਕੱਢਦੇ ਰਹਿੰਦੇ, ਮਤਲਬ ਭਗਤਾਂ ਨੂੰ ਸ਼ਰਧਾਲੂਆਂ ਨੂੰ ਕੱਢਦੇ ਰਹਿੰਦੇ ਨੇ। ਤੇ ਇਸ ਕਰਕੇ ਉਹਨਾਂ ਨੇ ਸਾਰੇ ਡਿਟੇਲ ਦੱਸੀ ਜੀ ਕਦੋਂ ਅਸ਼ਟਮੀ ਹੈ ਤੇ ਕਦੋਂ ਕਿ ਅੱਜ ਰਾਤ ਤੋਂ ਅਸ਼ਟਮੀ ਸ਼ੁਰੂ ਹੈ। ਜਿਹੜੇ ਜਿਹੜੇ ਭਗਤਾਂ ਨੇ ਜਾਣਾ ਆ ਮਾਤਾ ਚਿੰਤਪੂਰਨੀ ਦੇ ਦਰਬਾਰ ਤੇ ਝੋਲੀਆਂ ਭਰਾਣ, ਉਹ ਜ਼ਰੂਰ ਜਾਣ। ਅੱਜ ਤੋਂ ਹੀ ਸ਼ੁਰੂ ਹੈ ਜੀ, ਰਾਤ ਬਾਰਾਂ ਵਜੇ ਤੋਂ ਬਾਅਦ ਅਸ਼ਟਮੀ ਸ਼ੁਰੂ ਹੈ, ਜੋਤਾਂ ਦਿਖਣਗੀਆਂ ਜੀ ਮਹਾਮਾਈ ਦੀਆਂ। ਮੈਂ ਵੀ ਜਾਊਂਗਾ ਜੀ ਉੱਥੇ ਮਾਤਾ ਚਿੰਤਪੂਰਨੀ ਦੇ ਦਰਬਾਰ ਤੇ। ਤੇ ਮੇਰੀ ਪੂਰੀ ਵੀਡੀਓ ਜ਼ਰੂਰ ਦੇਖਿਓ ਜੀ, ਕੱਲ ਆਏਗੀ ਪੂਰੀ ਵੀਡੀਓ। ਅੱਜ ਦੇ ਲਈ ਜੈ ਮਾਤਾ ਦੀ, ਜੈ ਮਾਂ ਚਿੰਤਪੂਰਨੀ।
ਤੇਰੇ ਦੀਵਾਨੇ ਹਾਂ, ਮੰਗਤੇ ਪੁਰਾਣੇ ਹਾਂ, ਸਾਡੀ ਵੀ ਝੋਲੀ ਅੱਜ ਭਰ ਦੇ।